ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਵਿੱਚ, ਨਵੀਂ ਵੀਡੀਓ ਤੇ ਨਵੇਂ ਸਫ਼ਰ ਦੇ ਨਾਲ। ਅੱਜ ਦਾ ਸਫ਼ਰ ਆਪਾਂ ਸ਼ੁਰੂਆਤ ਕਰ ਰਹੇ ਹਾਂ ਜੀ ਸੰਗਰੂਰ, ਜੋ ਕਿਸੇ ਸਮੇਂ ਜੀਂਦ ਰਿਆਸਤ ਦੀ ਰਾਜਧਾਨੀ ਹੋਇਆ ਕਰਦੀ ਸੀਗੀ, ਤੇ ਅੱਜ ਆਪਾਂ ਪਹੁੰਚੇ ਸੰਗਰੂਰ। ਤੇ ਅੱਜ ਦੇ ਸਫ਼ਰ ਵਿੱਚ ਤੁਹਾਨੂੰ ਦਿਖਾਵਾਂਗੇ ਸਭ ਤੋਂ ਪਹਿਲਾਂ ਬਨਾਸਰ ਬਾਗ, ਫਿਰ ਉਸ ਤੋਂ ਬਾਅਦ ਇੱਥੇ ਬਣਾ ਹੋਈ ਗੁਰਦੁਆਰਾ ਗੁਰੂ ਘਰ ਦੇ ਉਸ ਚੀਜ਼ ਦੇ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਜਿਵੇਂ ਜਿਵੇਂ ਸਫ਼ਰ ਅੱਗੇ ਵੱਧਦਾ ਜਾਊ, ਤੁਹਾਨੂੰ ਨਵੇਂ ਨਵੇਂ ਇਤਿਹਾਸ ਬਾਰੇ ਨਵੇਂ ਨਵੇਂ ਸਫ਼ਰ ਦਿਖਾਉਂਦੇ ਰਹਾਂਗੇ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜੀ ਬਨਾਸਰ ਬਾਗ। ਜਿਹੜੇ ਵੀਰ ਨਵੇਂ ਇਸ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਚੱਲਦੇ ਹਾਂ ਆਪਾਂ ਪਹਿਲਾਂ ਬਨਾਸਰ ਬਾਗ। ਬਨਾਸਰ ਬਾਗ ਕਿਹਨੇ ਬਣਾਇਆ, ਕਦੋਂ ਹੋਂਦ ਵਿੱਚ ਆਇਆ, ਤੁਹਾਨੂੰ ਅੱਗੇ ਸਾਰਾ ਚੱਲ ਕੇ ਇਤਿਹਾਸ ਦੱਸਦੇ ਰਹਾਂਗੇ। ਤੇ ਆਪਾਂ ਹੁਣ ਚੱਲਦੇ ਹਾਂ ਜੀ ਅੰਦਰ ਬਨਾਸਰ ਬਾਗ ਦੇ ਅੰਦਰ। ਬਿਲਕੁਲ ਆਪਾਂ ਬਨਾਸਰ ਬਾਗ ਦੇ ਬਿਲਕੁਲ ਹੁਣ ਸਾਹਮਣੇ ਖੜਿਆ ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਇਸ ਟਾਈਮ ਆਪਾਂ ਬਨਾਸਰ ਬਾਗ ਦੇ ਮੇਨ ਗੇਟ ਰਾਹੀਂ ਬਨਾਸਰ ਬਾਗ ਚ ਆਪਣੀ ਹੋ ਗਈ ਐਂਟਰੀ। ਤੇ ਇਹ ਸਾਰਾ ਬਣਿਆ ਹੋਇਆ ਜੀ ਬਨਾਸਰ ਬਾਗ, ਜੋ ਸੰਗਰੂਰ ਦਾ ਬਹੁਤ ਵੱਡਾ ਪਾਰਕ ਹੈ। ਤੇ ਅੱਜ ਆਪਾਂ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਦੱਸਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਇਹ ਇਸ ਨੂੰ ਦਿਖਾਵਾਂਗੇ ਵੀ ਕਿੰਨਾ ਕੁ ਸੋਹਣਾ ਬਣਿਆ ਹੈ, ਕੀ ਇਹਦਾ ਇਤਿਹਾਸ ਹੈ। ਤੇ ਜਿਵੇਂ ਜਿਵੇਂ ਅੱਗੇ ਵੱਧਦੇ ਨਾਲ ਦੀ ਨਾਲ ਤੁਹਾਨੂੰ ਇਸ ਬਾਰੇ ਜਾਣਕਾਰੀ ਦਿੰਦੇ ਰਹਾਂਗੇ। ਇੱਕ ਬਨਾਸਰ ਬਾਗ ਦੇ ਥੋੜ੍ਹਾ ਜਿਹਾ ਹਿਸਟਰੀ ਬਾਰੇ ਆਪਾਂ ਥੋੜ੍ਹਾ ਧਿਆਨ ਕਰੀਏ ਤਾਂ ਬਨਾਸਰ ਬਾਗ ਦੀ ਜਿਹੜੀ ਸ਼ੁਰੂਆਤ ਹੈ ਉਹ ਮਹਾਰਾਜਾ ਸੰਗਤ ਸਿੰਘ ਨੇ ਕੀਤੀ ਸੀ। ਬਾਅਦ ਵਿੱਚ ਇਸ ਨੂੰ ਮਹਾਰਾਜਾ ਸਰੂਪ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਪੂਰ ਚਾੜਿਆ ਸੀ। ਤੇ ਇੱਥੇ ਬਹੁਤ ਇਤਿਹਾਸਕ ਜਗ੍ਹਾ ਬਣੀ ਹੋਈ ਸੀ। ਮਹਾਰਾਜਾ ਟਹਿਲਣ ਵਾਸਤੇ, ਆਪਣੇ ਟਾਈਮ ਸਪੈਂਡ ਕਰਨ ਵਾਸਤੇ ਇਸ ਜਗ੍ਹਾ ਤੇ ਆਉਂਦੇ ਸੀਗੇ। ਤੇ ਇਹ ਸਾਰਾ ਹੀ ਸੰਗਮਰਮਰ ਦਾ ਬਣਿਆ ਹੋਇਆ। ਤੇ ਹੁਣ ਆਪਾਂ ਚੱਲ ਕੇ ਤੁਹਾਨੂੰ ਸਾਰੀ ਚੀਜ਼ ਦਿਖਾਉਂਦੇ ਹਾਂ। ਤੇ ਸ਼ੁਰੂਆਤ ਚੱਲਦੇ ਹਾਂ ਆਪਾਂ ਅੰਦਰ। ਤੇ ਦੇਖੋ ਜੀ ਸੁੰਦਰਤਾ। ਜਿਹੜੀ ਇਹ ਇਮਾਰਤ ਬਣੀ ਹੋਈ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸੀ, ਇਹ ਇਮਾਰਤ ਬਣਾਈ ਹੋਈ ਜੀ ਮਹਾਰਾਜਾ ਸੰਗਤ ਸਿੰਘ ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਬਾਅਦ ਵਿੱਚ ਮਹਾਰਾਜਾ ਸਰੂਪ ਸਿੰਘ ਹੋਰ ਤੇ ਫਿਰ ਬਾਅਦ ਵਿੱਚ ਇਸ ਨੂੰ ਫਿਰ ਮਹਾਰਾਜਾ ਰਘਵੀਰ ਸਿੰਘ ਨੇ ਇਸ ਨੂੰ ਪੂਰ ਚਾੜਿਆ ਸੀਗਾ। ਇਹ ਉਹਨਾਂ ਨੇ ਆਪਣੇ ਟਹਿਲਣ ਲਈ ਜਾਂ ਟਾਈਮ ਪਾਸ ਕਰਨ ਲਈ ਇਹ ਜਗ੍ਹਾ ਦਾ ਨਿਰਮਾਣ ਕਰਵਾਇਆ ਸੀਗਾ। ਤੇ ਹੌਲੀ ਹੌਲੀ ਸ਼ਹਿਰ ਦੇ ਵਿੱਚ ਬਚਿੱਤਰ ਬਣ ਗਈ। ਤੇ ਇਸ ਦਾ ਜੋ ਇਹਦੀ ਬਣਾਵਟ ਹੈ, ਇਸ ਦਾ ਜੋ ਆਰਕੀਟੈਕਟ ਤਿਆਰ ਕੀਤਾ ਸੀਗਾ, ਉਹ ਮੁਗਲ ਉਸ ਸਮੇਂ ਪ੍ਰਸਿੱਧ ਕੋਈ ਮੁਗਲ ਆਰਕੀਟੈਕਟ ਸੀ, ਉਸ ਵੱਲੋਂ ਇਹਦਾ ਤਿਆਰ ਕੀਤਾ ਸੀ। ਤੇ ਇਹ ਸਾਰਾ ਹੀ ਸੰਗਮਰਮਰ ਦਾ ਬਣਿਆ ਹੋਇਆ। ਤੇ ਇੱਥੇ ਇਸ ਜਗ੍ਹਾ ਵਿੱਚ, ਇਸ ਥਾਂ ਵਿੱਚ ਪਾਣੀ ਜਮ੍ਹਾਂ ਕੀਤਾ ਜਾਂਦਾ ਸੀਗਾ ਤੇ ਤੇ ਮਹਾਰਾਣੀਆਂ ਜਾਂ ਇਸ਼ਨਾਨ ਕੀਤਾ ਜਾਂਦਾ ਸੀ ਉਸ ਸਮੇਂ। ਤੇ ਇਹ ਸਾਰਾ ਹੀ ਸੰਗਮਰਮਰ ਦਾ ਬਣਿਆ ਹੋਇਆ ਹੈ। ਤੇ ਹੌਲੀ ਹੌਲੀ ਇਸ ਵਿੱਚ ਆਰਕੀਟੈਕਟ ਦੇ ਆਧਾਰ ਤੇ ਹੌਲੀ ਹੌਲੀ ਇਸਦਾ ਕੰਮ ਹੁੰਦਾ ਰਿਹਾ। ਤੇ ਹੁਣ ਚੱਲ ਕੇ ਆਪਾਂ ਜੋ ਇਹ ਇਮਾਰਤ ਬਣੀ ਹੋਈ ਹੈ ਜੀ, ਹੁਣ ਆਪਾਂ ਨੂੰ ਚੱਲ ਕੇ ਅੰਦਰੋਂ ਦੇਖਦੇ ਹਾਂ। ਤੇ ਸਾਰੀ ਹੀ ਕਲਾਕ੍ਰਿਤੀ ਹੱਥਾਂ ਨਾਲ ਹੀ ਬਣਾਈ ਗਈ ਹੈ ਉਸ ਟਾਈਮ ਦੀ, ਤੇ ਉਸ ਨੂੰ ਜਿਉਂ ਦੀ ਤਿਉਂ ਬਰਕਰਾਰ ਰੱਖਿਆ। ਸਮੇਂ ਸਮੇਂ ਦੇ ਹਿਸਾਬ ਨਾਲ ਇਸਨੂੰ ਰਿਨਿਊ ਜ਼ਰੂਰ ਕੀਤਾ ਗਿਆ, ਦੁਬਾਰਾ ਤਿਆਰ ਜ਼ਰੂਰ ਕੀਤਾ ਗਿਆ, ਪਰ ਇਸ ਦੀ ਬਣਤਰ, ਇਸ ਦਾ ਡਿਜ਼ਾਈਨ ਬਿਲਕੁਲ ਉਹੀ ਰੱਖਿਆ ਗਿਆ ਸ਼ੁਰੂ ਦੇ ਵਿੱਚ ਇਸ ਵਿੱਚ ਹੈਗਾ ਸੀਗਾ। ਤੇ ਆਪਾਂ ਅੱਜ ਤੁਹਾਨੂੰ ਬਨਾਸਰ ਬਾਗ ਹੈ ਜੋ ਸੰਗਰੂਰ ਦਾ ਸਭ ਤੋਂ ਪ੍ਰਸਿੱਧ ਮੇਨ ਇਤਿਹਾਸਕ ਪਾਰਕ ਬਣਿਆ ਹੋਇਆ। ਤੇ ਇਹ ਹਾਲ ਹੈ ਜਿੱਥੇ ਬੈਠ ਕੇ ਮਹਾਰਾਜਾ ਜਾਂ ਉਸ ਸਮੇਂ ਜੋ ਵੀ ਮੁਗਲ ਹੋਏ ਸੀਗੇ, ਜੋ ਵੀ ਰਾਜੇ ਮਹਾਰਾਜਾ ਹੋਏ ਕਰਦੇ, ਇੱਥੇ ਬੈਠ ਕੇ ਦਾ ਟਾਈਮ ਪਾਸ ਕਰਿਆ ਕਰਦੇ ਸੀਗੇ। ਤੇ ਇਸ ਦੇ ਆਲੇ ਦੁਆਲੇ ਇੱਕ ਨਹਿਰ ਵੀ ਸੀਗੀ ਤੇ ਜਿਸ ਵਿੱਚ ਪਾਣੀ ਛੱਡਿਆ ਜਾਂਦਾ ਸੀ ਤਾਂ ਜੋ ਕਿ ਇਸ ਵਿੱਚ ਇੱਥੇ ਠੰਡੀ ਹਵਾ ਲੱਗ ਸਕੇ, ਠੰਡੀ ਹਵਾ ਲੱਗ ਸਕੇ। ਤੇ ਉਸ ਵਿੱਚ ਕਿਸ਼ਤੀਆਂ ਵੀ ਚੱਲਦੀ ਸੀ, ਤੁਹਾਨੂੰ ਉਹ ਵੀ ਚੱਲ ਕੇ ਹੁਣ ਅੱਗੇ ਦਿਖਾਉਂਦੇ ਹਾਂ। ਪਹਿਲਾਂ ਤੁਹਾਨੂੰ ਇੱਕ ਵਾਰ ਇਸ ਹਾਲ ਤੱਕ ਨਿਗਾਹ ਮਾਰੋ ਜੀ, ਹਾਲ ਦੇ ਵਿੱਚ ਕਿੰਨੀ ਸੁੰਦਰਤਾ, ਕਿੰਨਾ ਵਿਲੱਖਣਤਾ ਇਸ ਪਾਰਕ ਵਿੱਚ, ਇਸ ਮਹਿਲ ਵਿੱਚ ਦਿਖਾਈ ਗਈ ਹੈ। ਤਕਰੀਬਨ ਇਹ ਉਹ ਨਹਿਰ ਹੈ ਜਿਸ ਜਿਹੜੀ ਉਸ ਸਮੇਂ ਇੱਥੇ ਬਣਾਈ ਗਈ ਸੀ। ਇਸ ਵਿੱਚ ਕਹਿੰਦੇ ਕਿਸ਼ਤੀਆਂ ਵੀ ਉਸ ਸਮੇਂ ਚੱਲਦੀਆਂ ਸੀਗੀਆਂ। ਤੇ ਬਾਕੀ ਤੁਹਾਨੂੰ ਥੱਲੋਂ ਚੱਲ ਕੇ ਸਾਰੀ ਨਹਿਰ ਇਹ ਦਿਖਾਉਣੇ ਆ ਤੇ ਥੱਲੋਂ ਚੱਲਦੇ ਆ, ਚੱਲ ਕੇ ਥੱਲੋਂ ਇਹ ਕਿਵੇਂ ਲੱਗਦਾ, ਕਿਸ ਤਰ੍ਹਾਂ ਦਾ, ਉਹ ਸਾਨੂੰ ਤੁਹਾਨੂੰ ਸੌ ਸਾਰਾ ਦਿਖਾਉਣੇ ਥੱਲੋਂ ਚੱਲ ਕੇ ਵੀ ਕਿਸ ਤਰ੍ਹਾਂ ਕਿੰਨੀ ਕੁ ਇਹ ਨਹਿਰ ਬਣੀ ਹੋਈ ਹੈ ਤੇ ਕੀ ਇਸਦਾ ਮਹੱਤਵ ਸੀ ਤੇ ਬਾਕੀ ਕਿੰਨਾ ਕੁ ਸੋਹਣਾ ਥੱਲੋਂ ਲੱਗਦਾ ਇਹਦੀ ਇਮਾਰਤ। ਤੇ ਤੁਹਾਨੂੰ ਦਿਖਾਉਣਾ ਇਹ ਬਨਾਸਰ ਬਾਗ ਸੰਗਰੂਰ। ਤੇ ਆਪਾਂ ਹੁਣ ਚੱਲਦੇ ਬਨਾਸਰ ਬਾਗ ਦਾ ਜੋ ਮਹਿਲ ਬਣਿਆ ਹੋਇਆ ਸੀਗਾ ਉਸ ਦੇ ਥੱਲੇ, ਤੇ ਉਹਦੇ ਰਸਤੇ ਦੀ ਇਹ ਐਂਟਰੀ ਹੈ। ਵੈਸੇ ਹੁਣ ਬੱਚਿਆਂ ਵਾਸਤੇ ਇੱਥੇ ਪਿਕਨਿਕ ਪਾਰਕ ਬਣਾ ਰੱਖੇ ਨੇ ਤੇ ਬਾਕੀ ਥੋੜਾ ਮੋਟਾ ਡਿਜ਼ਾਈਨ ਉਹੀ ਰੱਖਿਆ ਗਿਆ। ਬਾਕੀ ਬੱਚਿਆਂ ਨੂੰ ਇਹ ਹੁਣ ਇੱਕ ਪਾਰਕ ਦਾ ਰੂਪ ਦਿੱਤਾ ਗਿਆ ਹੈ ਤੇ ਜਿੱਥੇ ਹੁਣ ਬੱਚਿਆਂ ਵਾਸਤੇ ਝੂਲੇ ਸਾਰਾ ਵਗੈਰਾ ਬੱਚਿਆਂ ਵਾਸਤੇ ਇੱਥੇ ਇੰਤਜ਼ਾਮ ਕਰ ਰੱਖਿਆ। ਵੈਸੇ ਨਹਿਰ ਵੀ ਉਸ ਤਰ੍ਹਾਂ ਰੱਖੀ ਗਈ ਹੈ ਤੇ ਤੁਹਾਨੂੰ ਦੂਰੋਂ ਮਹਿਲ ਵੀ ਦਿਖਾਉਣਾ ਜੋ ਬਨਾਸਰ ਬਾਗ ਦੇ ਵਿੱਚ ਦਿਖਾਇਆ ਗਿਆ ਸੀਗਾ। ਤੇ ਉਹ ਉਸ ਸਮੇਂ ਇੱਥੇ ਮਹਾਰਾਜਾ ਆਪਦੇ ਰਾਣੀਆਂ ਨਾਲ ਇੱਥੇ ਟਹਿਲਣਾ ਜਾਂ ਟਾਈਮ ਪਾਸ ਕਰਨ ਵਾਸਤੇ ਇਸ ਜਗ੍ਹਾ ਤੇ ਆਉਂਦੇ ਸੀਗੇ। ਤੇ ਇੱਥੇ ਇੱਕ ਨਹਿਰ ਵੀ ਬਣੀ ਹੋਈ ਹੈ ਜਿਸ ਨੂੰ ਉੱਪਰੋਂ ਦਿਖਾਈ ਸੀਗੀ, ਤੁਹਾਨੂੰ ਲਵੋ ਚੱਲ ਕੇ ਉਹ ਨਹਿਰ ਵੀ ਦਿਖਾਉਂਦੇ ਆ। ਤੇ ਉਸ ਵਿੱਚ ਕਹਿੰਦੇ ਕਿਸ਼ਤੀਆਂ, ਉਸ ਸਮੇਂ ਕਿਸ਼ਤੀਆਂ ਵੀ ਛੱਡੀਆਂ ਜਾਂਦੀਆਂ ਸੀਗੀਆਂ ਤੇ ਉਸ ਪਾਣੀ ਛੱਡਿਆ ਜਾਂਦਾ ਸੀ ਨਹਿਰ ਵਿੱਚ, ਤਾਂ ਜੋ ਕਿ ਠੰਡੀ ਠੰਡੀ ਹਵਾ ਇਸ ਵਿੱਚ ਲੱਗ ਸਕੇ। ਹੁਣ ਆਪਾਂ ਤੁਹਾਨੂੰ ਚੱਲਦੇ ਹਾਂ ਨਹਿਰਾਂ ਲਵੇ, ਜਿੱਥੇ ਉਹ ਨਹਿਰ ਬਣੀ ਹੋਈ ਹੈ, ਤੇ ਬਾਕੀ ਚੱਲ ਕੇ ਸੰਸਾਰ ਇਹ ਵਿਊ ਦਿਖਾਉਂਦੇ ਆ। ਤੇ ਆਪਾਂ ਜਿਹੜਾ ਸਾਹਮਣੇ ਆ ਇਹ ਬਿਲਕੁਲ ਆ ਗਈ ਆਪਾਂ ਨਹਿਰ ਦੇ ਕੰਢੇ ਦੇ ਉੱਪਰ, ਤੇ ਇੱਥੇ ਉਹ ਕਿਸ਼ਤੀਆਂ ਚੱਲਦੀਆਂ ਸੀ ਕਿਸੇ ਟਾਈਮ, ਮਹਾਰਾਜਾ ਦਾ ਟਾਈਮ ਸੀ ਜਦੋਂ ਜਦੋਂ ਇਹ ਤਿਆਰ ਹੋਇਆ ਸੀਗਾ। ਤੇ ਅੱਜ ਇਸ ਦਾ ਪਾਣੀ ਬਾਰਿਸ਼ਾਂ ਕਾਰਨ ਹੋਇਆ ਪਿਆ ਖਰਾਬ। ਤੇ ਕਿਸੇ ਟਾਈਮ ਵਿੱਚ ਕਿਸ਼ਤੀਆਂ ਚੱਲਿਆ ਕਰਦੀਆਂ ਸੀਗੀਆਂ, ਮਹਾਰਾਜੇ ਘੁੰਮਿਆ ਕਰਦੇ ਸੀ ਕਿਸ਼ਤੀਆਂ ਵਿੱਚ, ਤੇ ਇੱਥੋਂ ਕਿਸ਼ਤੀ ਸਟਾਰਟ ਹੁੰਦੀ ਸੀ, ਇੱਥੇ ਆ ਕੇ ਚੜ੍ਹਦੇ ਸੀਗੇ। ਤੇ ਬਾਕੀ ਹੁਣ ਬੱਚਿਆਂ ਵਾਸਤੇ ਸਪੋਰਟ ਬਣਾਇਆ ਪਿਆ, ਪਾਰਕ ਬਣਾਇਆ ਪਿਆ ਬਹੁਤ ਸੋਹਣਾ। ਇਹਦੇ ਸਮੇਂ-ਸਮੇਂ ਤੇ ਇਹਦੀ ਮੁਰੰਮਤ ਹੁੰਦੀ ਰਹਿੰਦੀ ਹੈ। ਤੇ ਹੁਣ ਥੋੜ੍ਹਾ ਆਪਾਂ ਅੱਗੇ ਚੱਲਦੇ ਹਾਂ, ਅੱਗੇ ਚੱਲ ਕੇ ਤੁਹਾਨੂੰ ਹੋਰ ਦਿਖਾਉਂਦੇ ਅੱਗੇ। ਇਸ ਟਾਈਮ ਆਪਾਂ ਬਿਲਕੁਲ ਇਹ ਜਿਹੜਾ ਇੱਥੇ ਬਨਾਸਰ ਬਾਗ ਵਿੱਚ ਮਹਿਲ ਬਣਿਆ ਹੋਇਆ ਉਹਦੇ ਕੋਲ ਖੜ੍ਹਿਆ, ਤੇ ਸਾਹਮਣੇ ਇਹ ਪੁਲ ਹੈ ਜਿਸ ਦੇ ਰਾਹੀਂ ਅੰਦਰ ਐਂਟਰੀ ਹੁੰਦੀ ਹੈ। ਤੇ ਆਹ ਬਿਲਕੁਲ ਇਹਦੇ ਨਾਲ ਨਹਿਰ ਲੰਘਦੀ ਹੈ। ਕਹਿੰਦੇ ਜਦੋਂ ਉਸ ਟਾਈਮ ਮਹਾਰਾਜਾ ਇੱਥੋਂ ਹੀ ਲੰਘਿਆ ਕਰਦੇ ਸੀਗੇ, ਇੱਧਰ ਲੰਘ ਜਾਂਦੇ ਤਾਂ ਉਸ ਟਾਈਮ ਇਹ ਪੁਲ ਨਹੀਂ ਬਣਿਆ ਹੋਇਆ ਸੀਗਾ। ਜਦੋਂ ਉਹ ਇਸ ਇਸ ਸਾਈਡ ਟੱਪ ਜਾਂਦੇ ਸੀਗੇ ਤਾਂ ਇੱਥੋਂ ਪੁਲ ਚੱਕ ਦਿੰਦੇ ਸੀਗੇ, ਤਾਂ ਜੋ ਕਿ ਹੋਰ ਪਬਲਿਕ ਜਾਂ ਹੋਰ ਇਸ ਸਾਈਡ ਕੋਈ ਨਾ ਆ ਸਕੇ, ਤਾਂ ਜੋ ਕਿ ਮਹਾਰਾਜਾ ਜੋ ਵੀ ਆਪਣੇ ਬੱਚਿਆਂ ਨਾਲ ਪਰਿਵਾਰ ਨਾਲ ਇੱਥੇ ਟਾਈਮ ਸਪੈਂਡ ਕਰਨ ਵਾਸਤੇ ਆਉਂਦੇ ਸੀਗੇ ਉਹ ਜੀ ਟਾਈਮ ਦਾ ਟਾਈਮ ਬਤੀਤ ਕਰ ਸਕਣ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵਾਪਸ ਜਾਣਾ ਹੁੰਦਾ ਸੀ, ਦੁਬਾਰਾ ਉਸੇ ਪੁਲ ਨੂੰ ਦੁਬਾਰਾ ਰੱਖ ਦਿੱਤਾ ਜਾਂਦਾ ਸੀ। ਤੇ ਉਹ ਉੱਥੋਂ ਦੀ ਉਸਦੀ ਮੇਨ ਐਂਟਰੀ ਸੀਗੀ ਜਿੱਥੋਂ ਦੀ ਆਪਾਂ ਪਹਿਲਾਂ ਐਂਟਰ ਹੋਏ ਸੀਗੇ। ਤੇ ਆਹ ਉਹਦੀ ਬੈਕ ਸਾਈਡ ਹੈ ਤੇ ਉਹ ਇਹਦਾ ਰਸਤਾ ਦੇ ਵਿੱਚ ਜਾਣ ਨੂੰ। ਇੱਥੇ ਸਾਰੇ ਜਿਸ ਟਾਈਮ ਪਾਣੀ ਛੱਡਿਆ ਹੋਇਆ ਕਰਦੇ ਸੀਗਾ, ਤਾਂ ਜੋ ਕਿ ਇੱਥੇ ਨਹਿਰ ਬਣੀ ਹੋਈ ਸੀ ਆਲੇ ਦੁਆਲੇ, ਤਾਂ ਜੋ ਇਸ ਦੇ ਵਿੱਚ ਠੰਡਾ ਤੇ ਠੰਡੀ ਹਵਾ ਇਸ ਨੂੰ ਲੱਗ ਸਕੇ। ਅਤੇ ਹੁਣ ਆਪਾਂ ਚੱਲਦੇ ਹਾਂ ਬਾਹਰ, ਤੇ ਇੱਥੇ ਇੱਕ ਬਣਿਆ ਹੋਇਆ ਮਿਊਜ਼ੀਅਮ, ਤੇ ਆਪਾਂ ਜੋ ਮਿਊਜ਼ੀਅਮ ਖੁੱਲ੍ਹਾ ਹੋਇਆ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹੁਣ ਚੱਲਦੇ ਆਪਾਂ ਮਿਊਜ਼ੀਅਮ ਬਾਗ, ਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਬਨਾਸਰ ਬਾਗ ਦੇ ਥੋੜ੍ਹਾ ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਜਾਵਾਂਗੇ। ਤੇ ਇਸ ਟਾਈਮ ਆਪਾਂ ਨਾ ਜੋ ਜਿਹੜਾ ਇੱਥੇ ਅਜਾਇਬ ਘਰ ਬਣਿਆ ਹੋਇਆ, ਮਿਊਜ਼ੀਅਮ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ। ਪਰ ਇਹ ਮਿਊਜ਼ੀਅਮ ਅੰਦਰੋਂ ਕਹਿੰਦੇ ਇਹਦਾ ਕੰਸਟਰਕਸ਼ਨ ਦਾ ਕੰਮ ਚੱਲਿਆ ਪਿਆ, ਉਸ ਕਾਰਨ ਇਹ ਹੈ ਬੰਦ। ਹੁਣ ਇਸ ਅੰਦਰ ਜਾਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਹੈਗੀ। ਤੇ ਆਪਾਂ ਫਿਲਹਾਲ ਜਦੋਂ ਨੈਕਸਟ ਟਾਈਮ ਇੱਥੇ ਆਵਾਂਗੇ ਤਾਂ ਉਦੋਂ ਤੱਕ ਇਹਦਾ ਕੰਮ ਵੀ ਕੰਪਲੀਟ ਹੋ ਜਾਣਾ, ਤਾਂ ਆਪਾਂ ਉਸ ਟਾਈਮ ਨੂੰ ਮਿਊਜ਼ੀਅਮ ਨੂੰ ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਆਪਣੇ ਅੱਜ ਦੇ ਬਲੌਗ ਵਿੱਚ ਇੰਨਾ ਹੀ।
ਤੇ ਥੋੜ੍ਹਾ ਆਪਾਂ ਇੱਕ ਜਿਹੜਾ ਤੇ ਆਪਾਂ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਹੀ ਬੰਦ। ਜਲਦ ਮਿਲਦੇ ਹਾਂ ਕਿਤੇ ਨਵੀਂ ਜਗ੍ਹਾ ਤੇ ਨਵਾਂ ਇਤਿਹਾਸ ਲੈ ਕੇ। ਸੋ ਨਵੀਂ ਨਵੀਂ ਜਗ੍ਹਾਵਾਂ ਦੇ ਇਤਿਹਾਸ ਜਾਣਨ ਲਈ, ਨਵੀਂ ਨਵੀਂ ਜਗ੍ਹਾ ਘੁੰਮਣ ਲਈ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਵਾਲਾ ਬਟਨ ਨੱਪ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਨਵਾਂ ਬਲੌਗ ਲੈ ਕੇ ਕਿਸੇ ਨਵੀਂ ਜਗ੍ਹਾ ਤੋਂ। ਰੱਖੋ ਆਪਣਾ ਖਿਆਲ, ਰੱਬ ਰਾਖਾ।